ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਜੇ ਵੀਡੀਓ ਆਪਣੀਆਂ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਹੈ ਜੀ, ਅੱਜ ਵਾਲੀ ਜੋ ਵੀਡੀਓ ਆ, ਬੈਲਟ ਪਲਾਜੋ ਕਟਾਈ ਕਰਨ ਦਾ ਤਰੀਕਾ ਆਪਾਂ ਦੱਸਦੇ ਹਾਂ, ਜਿਹਦੇ ਉੱਪਰ ਬੈਲਟ ਦੀ ਜੁਆਇਨਿੰਗ ਹੁੰਦੀ ਆ, ਉਸ ਪਲਾਜੋ ਦੀ ਕਟਿੰਗ ਕਰਨ ਦਾ ਤਰੀਕਾ ਦੱਸਦੇ ਹਾਂ। ਅੱਗੇ ਆਪਾਂ ਜੇ ਹੋ ਸਕਿਆ ਤਾਂ ਸਟਿਚਿੰਗ ਵੀ ਦੱਸਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਵੀਡੀਓ ਦੇ ਵਿੱਚ ਬਣੇ ਰਹੋ। ਆਹ ਵਾਲਾ ਸਟੱਫ ਆ, ਕਾਟਨ ਦੇ ਵਿੱਚ ਕੱਪੜਾ ਜੀ, ਇਸ ਤਰ੍ਹਾਂ ਦਾ ਬਲੈਕ ਕਲਰ ਦਾ ਪ੍ਰਿੰਟਡ, ਇਹਨਾਂ ਦੇ ਨਾਲ ਜੈਂਪਰ ਸੀ, ਪਲੇਨ ਪਲਾਜੋ ਬਣਾਉਣਾ ਇਹਨਾਂ ਨੇ, ਹਨਾ। ਤੇ ਜਿਹੜੀ ਪਲਾਜੋ ਦੀ ਲੈਂਥ ਆ ਉਹ ਹੈਗੀ ਆ ਪੈਂਤੀ ਇੰਚ ਤਿਆਰ ਜੀ। ਤੇ ਇਹਨਾਂ ਦੇ ਬੈਲਟ ਪਾਉਣੀ ਆ ਆਪਾਂ ਉੱਪਰ ਪਲਾਜੋ ਦੇ, ਉਹਦੀ ਕਟਾਈ ਦੱਸਦੇ ਆ ਕਿਸ ਤਰ੍ਹਾਂ ਕੀਤੀ ਜਾਂਦੀ ਆ। ਆਜੋ ਜੀ, ਹਾਂ ਦੇਖੋ ਜੀ, ਇਸ ਤਰ੍ਹਾਂ ਘੇਰੇ ਲੋਟ ਜਿਵੇਂ ਵੀ ਕੱਪੜਾ ਹੁੰਦਾ ਆਪਣੇ ਕੋਲੇ, ਘੇਰੇ ਲੋਟ ਇਹਦੀ ਫੋਲਡਿੰਗ ਕਰ ਲੈਣੀ ਆ। ਫੋਲਡਿੰਗ ਕਰਕੇ ਵਲ ਵਗੈਰਾ ਕੱਢ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਵਿਛਾ ਲੈਣਾ ਜੀ। ਧਿਆਨ ਰੱਖਿਓ ਇਸ ਚੀਜ਼ ਦਾ ਤੁਸੀਂ ਵੀ, ਵਲ ਵਗੈਰਾ ਕੱਢ ਲਿਓ, ਚੰਗੀ ਤਰ੍ਹਾਂ ਵਿਛਾ ਲਿਓ। ਵਿਛਾ ਕੇ ਤੁਹਾਨੂੰ ਮੈਂ ਦੱਸਦੀ ਆ ਕੀ ਕਰਨਾ ਹੈ। ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਇਸ ਤਰ੍ਹਾਂ ਕੱਪੜਾ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਕੇ ਵਿਛਾ ਲੈਣਾ। ਜੇ ਇੱਧਰੋਂ ਕੱਪੜੇ ਦੀ ਘਾਟ ਵਾਧ ਆ ਉਹਨੂੰ ਛਾਂਟੀ ਕਰ ਲੈਣਾ। ਇਹ ਕੱਪੜਾ ਓਕੇ ਆ, ਕੋਈ ਘਾਟ ਵਾਧ ਨਹੀਂ ਇਹਦੇ ਵਿੱਚ। ਹੁਣ ਤੁਸੀਂ ਆ ਜਾਓ ਜੀ ਇਹਨਾਂ ਦੀ ਲੈਂਥ ਤੇ। ਲੈਂਥ ਹੈਗੀ ਇਹਨਾਂ ਦੀ ਪੈਂਤੀ ਇੰਚ ਤਿਆਰ ਜੀ, ਹਨਾ। ਪੈਂਤੀ ਦੇ ਵਿੱਚੋਂ ਦੋ ਇੰਚ ਕਟਾਈ ਕਰ ਦੇਣਾ ਤੁਸੀਂ। ਦੋ ਇੰਚ ਕਾਹਦਾ ਘਟਾਉਣਾ? ਜਿਹੜੀ ਆਪਾਂ ਇਹਦੇ ਉੱਪਰ ਪੈਂਟ ਪਲਾਜੋ ਦੇ ਉੱਪਰ ਬੈਲਟ ਪਾਉਣੀ ਆ, ਉਹਦੀ ਕਟਾਈ ਦੋ ਇੰਚ ਘੱਟ ਰੱਖ ਕੇ ਕੀਤੀ ਜਾਂਦੀ ਹੁੰਦੀ ਹੈ। ਜਿੰਨਾ ਤੁਹਾਡਾ ਪੈਂਟ ਪਲਾਜੋ ਤਿਆਰ ਹੋਊਗਾ ਉਹਦੇ ਨਾਲੋਂ ਦੋ ਇੰਚ ਘੱਟ ਰੱਖ ਕੇ ਕਟਾਈ ਕਰਿਓ। ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਓ। ਠੀਕ ਹੈ ਜੀ। ਹਲੋ ਜੀ, ਆਪਣੇ ਕੋਲੇ ਪੈਂਤੀ ਆ ਤੇ ਆਪਾਂ ਇਹਦੀ ਕਟਾਈ ਕਰਨੀ ਆ ਤੇਤੀ ਦੀ। ਠੀਕ ਹੈ, ਪੈਂਤੀ ਇੰਚ ਲੈਂਥ ਤਿਆਰ ਆ, ਆਪਾਂ ਤੇਤੀ ਦੀ ਕਟਾਈ ਕਿਉਂ ਕਰਨੀ ਆ? ਦੋ ਇੰਚ ਉੱਪਰ ਇੱਥੇ ਬੈਲਟ ਲਗਾਵਾਂਗੇ ਉਹਦੀ ਆ। ਠੀਕ ਹੈ, ਇੱਥੇ ਤੇਤੀ ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰ ਲਿਓ ਜੀ। ਓਕੇ ਜੀ, ਇਹ ਖੁੱਲੇ ਵਾਲੀ ਸਾਈਡ ਮੇਰੀ ਸਾਈਡ ਆ, ਉਧਰ ਬੰਦ ਸਾਈਡ ਆ। ਠੀਕ ਹੈ, ਤੇਤੀ ਤੇਤੀ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ ਵੀਰੇ, ਤੁਸੀਂ ਧਿਆਨ ਰੱਖਿਓ ਇਸ ਚੀਜ਼ ਦਾ। ਦੋ ਇੰਚ ਉੱਪਰੋਂ ਜਿਹੜਾ ਕਟਾਈ ਪਾਈ ਆ ਉਹ ਆਪਾਂ ਬੈਲਟ ਦੀ, ਜਿਹੜੀ ਆਪਾਂ ਬੈਲਟ ਪਾਉਣੀ ਆ ਉਹਦੀ ਆ। ਠੀਕ ਹੈ, ਉੱਪਰ ਬੈਲਟ ਜੁਆਇੰਟ ਹੋ ਜੂਗੀ ਦੋ ਇੰਚ ਦੀ। ਲਓ ਜੀ, ਇਸ ਤਰ੍ਹਾਂ ਮਾਰਕਿੰਗ ਹੋ ਗਈ। ਇਸ ਤਰ੍ਹਾਂ ਮਾਰਕਿੰਗ ਤੋਂ ਬਾਅਦ ਜਿਹੜੀ ਪੈਂਟ ਪਲਾਜੋ ਦੇ ਨੀਚੇ ਫੋਲਡਿੰਗ ਕਰਨੀ ਆ ਪੌਂਚੇ ਦੇ ਉੱਤੇ, ਉਹਦਾ ਦੋ ਇੰਚ ਐਕਸਟਰਾ ਮਾਰਜਨ, ਦੋ ਦਾ ਵੀ ਤਿੰਨ ਲੈ ਲਿਓ ਤੁਸੀਂ। ਠੀਕ ਹੈ, ਇਸ ਤਰ੍ਹਾਂ ਇਹਦੀ ਹੋ ਗਈ ਫੋਲਡਿੰਗ, ਓਕੇ ਹੋ ਗਿਆ। ਹੁਣ ਤੁਸੀਂ ਆ ਜਾਓ ਇੱਥੇ। ਇੱਦਾਂ ਬਾਅਦ ਇੱਥੇ ਝੋਲੀ ਰੱਖਣੀ ਆ ਤੁਸੀਂ। ਝੋਲੀ ਦੀ ਜਿਹੜੀ ਮਾਰਕਿੰਗ ਕਰੋਗੇ ਉਹ ਗਿਆਰਾਂ ਇੰਚ ਤੇ ਕਰੋਗੇ। ਠੀਕ ਹੈ, ਤੇਰਾਂ ਇੰਚ ਇਹਨਾਂ ਦੀ ਝੋਲੀ ਤਿਆਰ ਆ ਜੀ। ਗਿਆਰਾਂ ਇੰਚ ਤੇ ਇਸ ਤਰ੍ਹਾਂ ਲੰਬੀ ਰੱਖਦੇ ਹੋਏ ਗਿਆਰਾਂ ਇੰਚ ਤੇ ਇਸ ਤਰ੍ਹਾਂ ਇੱਕ ਵਾਰ ਮਾਰਕਿੰਗ ਕਰ ਲੈਣੀ ਹੈ ਤੁਸੀਂ। ਓਕੇ ਜੀ, ਗਿਆਰਾਂ ਇੰਚ ਤੇ ਮਾਰਕਿੰਗ ਕਰ ਲਈ। ਗਿਆਰਾਂ ਇੰਚ ਤੋਂ ਮਾਰਕਿੰਗ ਕਰਨ ਤੋਂ ਬਾਅਦ ਇਸ ਨੂੰ ਇਸ ਤਰ੍ਹਾਂ ਮਿਲਾ ਦਿੱਤਾ, ਓਕੇ ਹੋ ਗਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਗਿਆਰਾਂ ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ ਦੋ ਇੰਚ ਇੱਧਰ ਨੂੰ ਉਰਲੀ ਪਾਸੇ ਨੂੰ ਲੈ ਲਓ। ਜੇ ਤੁਸੀਂ ਉਧਰਲੇ ਪਾਸੇ ਮਾਰਕਿੰਗ ਕਰਨੀ ਆ ਹਨਾ ਝੋਲੀ ਦੀ, ਤਾਂ ਇਸ ਤਰ੍ਹਾਂ ਕਰਿਓ। ਆ ਦੇਖੋ, ਜਿੰਨੀ ਆਪਣੀ ਬੈਲਟ ਤਿਆਰ ਆ, ਬੈਲਟ ਆਪਣੀ ਇਹਨਾਂ ਦੇ ਹੈਗੀ ਆ ਬਾਈ ਇੰਚ ਤਿਆਰ ਆ, ਬਾਈ ਦਾ ਅੱਧ ਹੋ ਗਿਆ ਗਿਆਰਾਂ, ਗਿਆਰਾਂ ਦੇ ਵਿੱਚ ਅੱਧਾ ਅੱਧਾ ਇੰਚ ਸੀਨ ਦਾ ਰੱਖ ਲਓ, ਸਾਢੇ ਗਿਆਰਾਂ, ਸਾਢੇ ਗਿਆਰਾਂ ਤੇ ਇਸ ਤਰ੍ਹਾਂ ਮਾਰਕਿੰਗ ਕਰਿਓ ਘੇਰ ਦੀ। ਇੱਥੋਂ ਸਾਢੇ ਗਿਆਰਾਂ ਰੱਖਿਓ ਇੱਧਰਲੀ ਕੰਨੀ ਤੋਂ, ਇਸ ਤਰ੍ਹਾਂ ਇੱਥੇ ਆ ਜਾਓ ਸਾਢੇ ਗਿਆਰਾਂ, ਓਕੇ ਹੋ ਗਿਆ। ਹੁਣ ਇਹਦੀ ਲੈਂਥ ਜਿਹੜੀ ਰੱਖਣੀ ਆ ਉਹ ਆਪਾਂ ਗਿਆਰਾਂ, ਦੋ ਇੰਚ ਆਪਣਾ ਬੈਲਟ ਦਾ ਜੁੜ ਜੂਗਾ, ਠੀਕ ਹੈ। ਜਿਹੜੀ ਝੋਲੀ ਦੀ ਲੈਂਥ ਰੱਖਣੀ ਆ, ਆ ਲਓ ਜੀ ਝੋਲੀ ਦੀ ਲੈਂਥ ਹੋ ਗਈ। ਇੱਥੋਂ ਵੀ ਗਿਆਰਾਂ ਇੰਚ ਚੜਾਈ ਜਿਹੜੀ ਪਾਉਣੀ ਆ, ਪਲਾਜੋ ਦੀ ਚੜਾਈ ਆ ਜਿਹੜੀ ਇੱਥੋਂ ਗਿਆਰਾਂ ਤੇ ਗਿਆਰਾਂ ਤੇ ਗਿਆਰਾਂ ਨੂੰ ਇਸ ਤਰ੍ਹਾਂ ਲੈਂਥ, ਲੰਬਾਈ ਲੋਟ ਵੀ ਗਿਆਰਾਂ ਗਈ, ਚੜਾਈ ਲੋਟ ਵੀ ਗਿਆਰਾਂ ਗਈ, ਇਹਨੂੰ ਮਿਲਾ ਲਿਆ। ਇਸ ਤੋਂ ਬਾਅਦ ਜਿੱਥੇ ਗਿਆਰਾਂ ਇੰਚ ਇੱਥੇ ਆ ਕੇ ਪੂਰਾ ਹੁੰਦਾ, ਢਾਈ ਇੰਚ ਅੱਗੇ ਨੂੰ ਮਾਰਕਿੰਗ ਕਰਨੀ ਆ ਬਾਹਰ ਵਾਲੀ ਸਾਈਡ ਨੂੰ, ਇਸ ਤਰ੍ਹਾਂ। ਓਕੇ ਜੀ। ਹੁਣ ਇੱਥੋਂ ਜਿਹੜਾ ਝੋਲੀ ਕੋਲੋਂ ਹੋ ਗਿਆ ਇਹਨਾਂ ਦਾ ਚੌਦਾਂ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਥੇ ਗਲਾਈ ਪਾ ਦੋਗੇ ਇਸ ਤਰ੍ਹਾਂ, ਇਸ ਤਰ੍ਹਾਂ ਜੀ। ਓਕੇ ਜੀ, ਆਹ ਗਲਾਈ ਪਾ ਦਿੱਤੀ। ਇਹ ਗਲਾਈ ਪਾਉਣ ਤੋਂ ਬਾਅਦ ਤੁਸੀਂ ਆਹ ਸਾਰਾ ਮਾਰਕਿੰਗ ਕਰੋ, ਕਿੰਨਾ ਹੋ ਗਿਆ, ਚੌਦਾਂ ਹੋ ਗਿਆ, ਸਾਢੇ ਚੌਦਾਂ ਹੋ ਗਿਆ। ਇੱਧਰ ਵੀ ਸਾਢੇ ਚੌਦਾਂ ਤੇ ਮਾਰਕਿੰਗ ਕਰ ਲਓ ਇਸ ਤਰ੍ਹਾਂ ਜੀ। ਓਕੇ ਹੋ ਗਿਆ ਸਾਢੇ ਚੌਦਾਂ, ਆ ਲਓ ਜੀ ਇੱਥੇ ਹੋ ਗਿਆ। ਉਦੋਂ ਬਾਅਦ ਇਹਨਾਂ ਦਾ ਸਾਢੇ ਚੌਦਾਂ ਦਾ ਅੱਧ ਕਰ ਲਓ, ਸੱਤ ਹੋ ਗਿਆ, ਠੀਕ ਹੈ ਜੀ। ਇੱਥੋਂ ਫੇਰ ਸਾਢੇ ਚੌਦਾਂ ਦਾ ਅੱਧ ਹੋ ਗਿਆ, ਸੱਤ ਹੋ ਗਿਆ। ਇਸ ਤਰ੍ਹਾਂ ਲੰਬੀ ਮਾਰਕਿੰਗ ਕਰਦੇ ਜਾਣਾ। ਸਾਢੇ ਚੌਦਾਂ ਦਾ ਅੱਧ ਸਵਾ ਕੁ ਸੱਤ ਵਾਂਗੂ ਆ, ਸੱਤ ਤੇ ਕਰ ਲਿਓ ਤੁਸੀਂ। ਓਕੇ ਹੋ ਗਿਆ। ਹੁਣ ਸੱਤ ਇੰਚ ਤੋਂ ਬਾਅਦ ਤੁਸੀਂ ਜਿੰਨੀ ਇਹਨਾਂ ਦੀ ਮੂਹਰੀ ਤਿਆਰ ਰੱਖਣੀ ਆ, ਇਸ ਚੀਜ਼ ਦਾ ਧਿਆਨ ਰੱਖਿਓ। ਆਪਾਂ ਮੂਹਰੀ ਰੱਖਣੀ ਆ ਇਹਨਾਂ ਦੇ ਅੱਠ ਇੰਚ। ਇੱਥੋਂ ਅੱਠ ਇੰਚ ਉਹ ਕਹਿ ਕੇ ਗਏ ਸੀ ਸੱਤ ਇੰਚ, ਆਪਾਂ ਅੱਠ ਇੰਚ ਦੀ ਕੇਰਾਂ ਕਟਾਈ ਕਰਨੀ ਆ, ਕਿਉਂਕਿ ਅੱਧੀ ਅੱਧੀ ਇੰਚ ਦੋਨੇ ਪਾਸੇ ਸੀਣਾ ਦੇ ਵਿੱਚ ਆਉਣੀ ਆ। ਇੱਥੋਂ ਚਾਰ ਚਾਰ ਆ ਜਿਹੜੀ ਮਾਰਕਿੰਗ ਕੀਤੀ ਆ ਸੈਂਟਰ 'ਚ, ਉੱਥੋਂ ਚਾਰ ਚਾਰ ਇੰਚ ਇੱਧਰ ਨੂੰ। ਓਕੇ ਜੀ, ਚਾਰ ਇੰਚ ਹੀ ਇੱਧਰ ਨੂੰ। ਆ ਦੇਖੋ ਜੀ, ਸੈਂਟਰ 'ਚੋਂ ਆਹ ਵਾਲੀ ਮਾਰਕਿੰਗ ਕੀਤੀ ਵੀ ਹੈ, ਇੱਥੋਂ ਚਾਰ ਇੰਚ ਇੱਧਰ ਨੂੰ ਸੀ ਮਾਰਕਿੰਗ ਕਰ ਲੈਣੀ ਆ, ਚਾਰ ਇੰਚ ਹੀ ਇੱਧਰ ਨੂੰ ਮਾਰਕਿੰਗ ਕਰ ਲੈਣੀ ਆ। ਅੱਗੇ ਅੱਗੇ ਜਾ ਕੇ ਸੈਂਟਰ 'ਚੋਂ ਇੰਚੀ ਟੇਪ ਰੱਖਣਾ, ਚਾਰ ਇੰਚ ਨੂੰ ਇੱਧਰ ਨੂੰ ਮਾਰਕਿੰਗ ਕਰ ਲੈਣੀ ਆ, ਚਾਰ ਇੰਚ ਨੂੰ ਇੱਧਰ ਨੂੰ ਮਾਰਕਿੰਗ ਕਰ ਲੈਣੀ ਆ। ਇਹ ਜਿਹੜੀ ਤੁਹਾਡੀ ਗੋਡੇ ਦੀ ਚੜਾਈ ਨਿਕਲ ਜਾਂਦੀ ਹੁੰਦੀ ਆ ਇਸ ਚੀਜ਼ ਦੇ ਨਾਲ। ਓਕੇ, ਆ ਚਾਰ ਚਾਰ ਇੰਚ ਵਾਲੀ ਹੋ ਗਈ। ਹੁਣ ਤੁਸੀਂ ਕੀ ਲੈਣਾ, ਇਦੋਂ ਬਾਅਦ ਕੀ ਕਰਨਾ, ਤੁਸੀਂ ਸਕੇਲ ਪੱਟੀ ਲਾਓਗੇ, ਸਕੇਲ ਪੱਟੀ ਆਹ ਵਾਲੀ ਲਾਓਗੇ ਇਸ ਤਰ੍ਹਾਂ ਦੀ, ਠੀਕ ਹੈ। ਇਸ ਤਰ੍ਹਾਂ ਇਸ ਸਕੇਲ ਪੱਟੀ ਨੂੰ ਕਿਸ ਤਰ੍ਹਾਂ ਰੱਖਣਾ ਤੁਸੀਂ, ਆ ਦੇਖੋ ਬਾਹਰਲੀ ਸਾਈਡ ਨੂੰ ਇਸ ਤਰ੍ਹਾਂ, ਜਿਹੜੀ ਆਹ ਵਾਲੀ ਚਾਰ ਚਾਰ ਇੰਚ ਵਾਲੀ ਲਾਸਟ ਤੇ ਮਾਰਕਿੰਗ ਕੀਤੀ ਆ ਉਹਦੇ ਨਾਲ ਇਸ ਤਰ੍ਹਾਂ ਮਿਲਾਓਗੇ। ਆ ਲਓ ਜੀ, ਓਕੇ, ਇਸ ਤਰ੍ਹਾਂ ਹੁਣ ਇਸ ਤਰ੍ਹਾਂ ਪੱਟੀ ਸੀਗੀ, ਇਸ ਪੱਟੀ ਨੂੰ ਇਸ ਤਰ੍ਹਾਂ ਉਲਟਾ ਲੈਣਾ। ਇਸ ਤਰ੍ਹਾਂ ਉਲਟਾਉਂਦੇ ਹੋਏ ਉੱਪਰੋਂ ਰੱਖੋਗੇ। ਸਭ ਤੋਂ ਪਹਿਲਾਂ ਇੱਥੋਂ ਜਿਹੜੀ ਆਪਾਂ ਕਾਟ ਪਾਉਣੀ ਆ, ਥੋੜ੍ਹੀ ਜਿਹੀ ਗਲਾਈ ਪਾਉਣੀ ਹੁੰਦੀ ਹੈ ਇੱਥੇ, ਇਹ ਵਾਲੀ ਹੋ ਗਈ ਨੀਚੇ ਤੱਕ। ਇੱਧਰ ਆਹ ਵਾਲੀ ਪੱਟੀ ਚਾਰ ਚਾਰ ਇੰਚ ਦੀ ਲਾਈ ਹੋਈ ਆ, ਇਹਦੇ ਨਾਲ ਮਿਲਾ ਦੋਗੇ ਇਸ ਤਰ੍ਹਾਂ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਿਓ ਤੁਸੀਂ ਵੀ। ਆ ਲਓ ਜੀ, ਇਸ ਤਰ੍ਹਾਂ ਮਾਰਕਿੰਗ ਪਿੰਕ ਕਲਰ ਨਾਲ ਡਾਰਕ ਮੈਂ ਕਰਕੇ ਦਿਖਾਣੀ ਆ ਤੁਹਾਨੂੰ। ਹੋ ਗਈ ਆ ਇਹ ਪੈਂਟ ਪਲਾਜੋ ਦੀ। ਇਸ ਤਰ੍ਹਾਂ ਜੀ ਜਿਹੜੀ ਮੈਂ ਮਾਰਕਿੰਗ ਕੀਤੀ ਆ ਉਹ ਮੈਂ ਡਾਰਕ ਕਰਕੇ ਤੁਹਾਨੂੰ ਦਿਖਾਣੀ ਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ ਜੀ, ਕਿਤੋਂ ਵੀ ਉਹ ਨਾ ਰਵੇ। ਇੱਕ ਪਾਸੇ ਦੇ ਪਲਾਜੋ ਦੀ ਕਟਾਈ ਕਰ ਲਈ, ਜਿਹੜਾ ਫਰੰਟ ਪੱਲਾ ਉਹਦੀ ਕਟਾਈ ਹੋਈ ਆ। ਹੁਣ ਬੈਕ ਪੱਲੇ ਦੀ ਕਟਾਈ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਦੀ ਉਹ ਲੈਂਥ ਉਤਾਰ ਲਿਓ ਤੁਸੀਂ। ਇਹ ਪੱਲਾ ਉਤਾਰ ਕੇ ਦੋ ਦੋ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਬੈਕ ਦੇ ਪੱਲੇ ਦੀ ਕਟਾਈ ਆਪਾਂ ਕਰਾਂਗੇ ਜੀ, ਠੀਕ ਹੈ। ਸਭ ਤੋਂ ਪਹਿਲਾਂ ਇਹਨਾਂ ਦੀ ਲੈਂਥ ਉਤਾਰ ਲੈਣੀ ਆ ਇਸ ਤਰ੍ਹਾਂ ਜੀ, ਕਿਉਂਕਿ ਬੈਲਟ ਬਣਾਉਣੀ ਆ ਉੱਪਰ, ਤਾਂ ਇਸ ਤਰ੍ਹਾਂ ਇਹਨਾਂ ਦੀ ਪਹਿਲਾਂ ਲੈਂਥ ਉਤਾਰ ਲਿਓ ਤੁਸੀਂ। ਆ ਲਓ ਜੀ, ਇਸ ਤਰ੍ਹਾਂ ਲੈਂਥ ਉਤਾਰ ਲਈ। ਲੈਂਥ ਉਤਾਰਨ ਤੋਂ ਬਾਅਦ ਜਿੱਥੇ ਜਿੱਥੇ ਆਪਾਂ ਇਹ ਮਾਰਕਿੰਗ ਕੀਤੀ ਆ, ਇਹਦੇ ਉੱਪਰ ਉੱਪਰ ਰੱਖਦੇ ਹੋਏ ਕਟਾਈ ਕਰ ਲਿਓ ਜੀ, ਠੀਕ ਹੈ। ਇਸ ਤਰ੍ਹਾਂ ਜੀ ਪਹਿਲਾਂ ਇੱਕ ਸਾਈਡ ਦੀ ਕਟਾਈ ਕਰ ਦਿਓ, ਫਿਰ ਦੂਸਰੀ ਸਾਈਡ ਦੀ ਕਟਾਈ ਕਰ ਦਿਓ। ਜੇ ਕਿਤੋਂ ਵੀ ਨਾ ਸਮਝ ਆਈ ਕਮੈਂਟ ਕਰਕੇ ਪੁੱਛ ਸਕਦੇ ਆ, ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਜਵਾਬ ਦਿੱਤੇ ਜਾਣਗੇ ਜੀ, ਠੀਕ ਹੈ ਜੀ। ਕਿਤੋਂ ਵੀ ਕੋਈ ਨਾ ਸਮਝ ਆਵੇ ਕਮੈਂਟ ਕਰ ਸਕਦੇ ਆ, ਆਉਣ ਵਾਲੀ ਵੀਡੀਓ ਦੇ ਵਿੱਚ ਭਲਾਂ ਦੀ ਮੈਨੂੰ ਵੀਡੀਓ ਦੁਬਾਰਾ ਬਣਾਉਣੀ ਪਵੇ ਤੁਹਾਡੀ ਖਾਤਰ, ਪਰ ਮੈਂ ਸਮਝਾਉਂਗੀ ਜ਼ਰੂਰ ਜਿੰਨੀ ਕੁ ਸਮਝ ਮੈਨੂੰ ਹੈਗੀ ਆ ਜੀ। ਓਕੇ ਜੀ, ਇਸ ਤਰ੍ਹਾਂ, ਸੌਰੀ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇਹ ਫਰੰਟ ਪੱਲੇ ਦੀ ਜਿਹੜੀ ਕਟਾਈ ਆ ਇੱਕ ਪਾਸੇ ਦੀ ਹੋ ਗਈ। ਹੁਣ ਦੂਸਰੀ ਪਾਸੇ ਦੀ ਤੁਸੀਂ ਕਟਾਈ ਕਰਨੀ ਆ। ਜਿੱਥੇ ਜਿੱਥੇ ਆਪਾਂ ਦੇਖੋ ਮਾਰਕਿੰਗ ਕੀਤੀ ਹੋਈ ਆ, ਉੱਥੇ ਉੱਥੇ ਕੈਂਚੀ ਰੱਖਦੇ ਹੋਏ ਦੂਸਰੇ ਪਾਸੇ ਵੀ ਉਸੇ ਮਾਰਕਿੰਗ ਦੇ ਉੱਪਰ ਮੈਂ ਤੁਹਾਨੂੰ ਦਿਖਾ ਦਿੱਤਾ, ਆਪਾਂ ਕਟਾਈ ਕਰ ਲਈਏ। ਕਟਾਈ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਦਾ ਪੱਲਾ ਕਿਵੇਂ ਕੱਟਣਾ ਤੁਸੀਂ, ਠੀਕ ਹੈ ਜੀ। ਉਹ ਦੇਖੋ ਜੀ, ਆਪਾਂ ਉਹ ਵਾਲਾ ਕੱਪੜਾ ਵਿਛਾ ਲਿਆ, ਠੀਕ ਹੈ, ਨੀਚੇ ਬੈਕ ਦੇ ਪੱਲੇ ਦਾ। ਤੇ ਹੁਣ ਆਪਾਂ ਇਹਨਾਂ ਚੋਂ ਜਿਹੜਾ ਉੱਪਰ ਇਹ ਵਾਲਾ ਕੱਪੜਾ ਇੱਕ ਪੱਲਾ ਕੱਟਿਆ ਉਹਨੂੰ ਵਿਛਾ ਲਾਂਗੇ ਚੰਗੀ ਤਰ੍ਹਾਂ। ਅੱਗੇ ਅੱਗੇ ਤੁਹਾਨੂੰ ਮੈਂ ਸਮਝਾਉਣੀ ਆ ਵੀ ਤੁਸੀਂ ਕਿਸ ਤਰ੍ਹਾਂ ਕਰਨਾ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਵਿੱਚ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ ਇਹ।
ਚੰਗੀ ਤਰ੍ਹਾਂ ਵਲ ਵਗੈਰਾ ਕੱਢ ਕੇ ਵਿਛਾ ਲਈਏ ਆਪਾਂ, ਫਿਰ ਤੁਹਾਨੂੰ ਦੱਸਦੇ ਹਾਂ। ਆ ਦੇਖੋ, ਆਪਾਂ ਜਿਹੜਾ ਪੱਲਾ ਕਟਾਈ ਕੀਤਾ ਉਹ ਦੂਸਰੇ ਕੱਪੜੇ ਦੇ ਉੱਪਰ ਵੀ ਵਿਛਾ ਲਿਆ ਇਸ ਤਰ੍ਹਾਂ। ਤੇ ਹੁਣ ਤੁਸੀਂ ਕੀ ਕਰਨਾ ਹੈ, ਇੱਥੋਂ ਰੱਖੋਗੇ ਢਾਈ ਢਾਈ ਇੰਚ ਤੇ ਅੱਗੇ ਨੂੰ ਰੱਖਦੇ ਹੋਏ ਕਟਾਈ ਕਰੋਗੇ ਬੈਕ ਦੇ ਪੱਲੇ ਦੀ, ਠੀਕ ਹੈ ਜੀ। ਬੈਕ ਦੇ ਪੱਲੇ ਦੇ ਉੱਪਰ ਜੇ ਤੁਸੀਂ ਇਹ ਵਾਲੀ ਕਟਾਈ ਪਾਓਗੇ ਨਾ ਢਾਈ ਇੰਚ ਦੀ, ਫਿਰ ਤੁਹਾਡੇ ਜਿਹੜੀ ਝੋਲ ਵੀ ਪੱਲਾ ਇੱਥੋਂ ਆ ਸੀਨ ਨਹੀਂ ਖਿੱਚੀ ਜਾਂਦੀ ਹੁੰਦੀ, ਉਹ ਨਹੀਂ ਖਿੱਚੀ ਜਾਊਗੀ, ਠੀਕ ਹੈ ਜੀ। ਇਸ ਤਰ੍ਹਾਂ ਅੱਗੇ ਨੂੰ ਹੋ ਗਿਆ, ਇਹਦੀ ਕਟਾਈ ਇੱਥੇ ਪਊਗੀ, ਲਾ ਦਿੱਤੀ। ਹੁਣ ਤੁਸੀਂ ਇੱਥੇ ਵੀ ਦੋ ਦੋ ਇੰਚ ਦਾ ਐਂ ਮਾਰਜਨ ਰੱਖਦੇ ਹੋਏ ਮਾਰਕਿੰਗ ਕਰ ਦੇਣੀ ਆ, ਫਿਰ ਸਕੇਲ ਪੱਟੀ ਨਾਲ ਲਗਾ ਲਿਓ ਤੁਸੀਂ, ਠੀਕ ਹੈ। ਆ ਬਲੈਕ ਕਰਕੇ ਨਾ ਥੋੜ੍ਹਾ ਜਿਹਾ ਘੱਟ ਦਿਖ ਰਿਹਾ ਇੱਥੇ ਵੀ, ਠੀਕ ਹੈ, ਇੱਥੇ ਵੀ ਨੀਚੇ ਤੱਕ, ਇੱਥੇ ਤੱਕ, ਠੀਕ ਹੈ। ਸਾਰੇ ਪੱਲੇ ਦੇ ਵਿੱਚ ਇੰਨੀ ਕਟਾਈ ਵੱਧ ਕੀਤੀ ਜਾਂਦੀ ਆ, ਇਹਦੇ ਨਾਲ ਜਿਹੜੀ ਤੁਹਾਡੀ ਖਿੱਚ ਬਣਦੀ ਹੁੰਦੀ ਆ ਝੋਲੀ ਵਾਲੀ ਸੀਨ ਦੀ, ਉੱਪਰ ਨੂੰ ਚੱਕੀ ਜਾਂਦੀ ਆ ਨਾ ਗਿੱਟਿਆਂ ਦੇ ਕੋਲੋਂ, ਪੈਰਾਂ ਦੇ ਕੋਲੋਂ, ਉਹ ਉੱਠੂਗੀ ਨਹੀਂ ਉੱਪਰ ਨੂੰ ਜੇ ਤੁਸੀਂ ਇਸ ਤਰ੍ਹਾਂ ਪੈਂਟ ਪਲਾਜੋ ਦੀ ਕਟਾਈ ਕਰੋਗੇ ਜੀ, ਠੀਕ ਹੈ ਜੀ। ਜੇ ਫਿਰ ਵੀ ਨਾ ਸਮਝ ਹੋਇਆ ਕਮੈਂਟ ਕਰਿਓ ਔਰ ਪੁੱਛ ਲਿਓ, ਠੀਕ ਹੈ ਜੀ। ਹਲੋ ਜੀ, ਇਹ ਚੀਜ਼ ਬਣ ਗਈ। ਆਪਾਂ ਹੁਣ ਇਹਦੀ ਕਟਾਈ ਕਰ ਦਿੰਦੇ ਆ। ਇੱਧਰਲੀ ਸਾਈਡ ਕੋਈ ਵਾਧ ਘਾਟ ਨਹੀਂ, ਝੋਲੀ ਵਾਲੀ ਸਾਈਡ ਹੋਣਾ ਬਸ, ਇਹ ਉੱਦਾਂ ਹੀ ਗਲਾਈ ਪਾ ਕੇ ਓਕੇ ਕਰ ਦੇਣਾ। ਹੁਣ ਇਹਨਾਂ ਦੀ ਸਭ ਤੋਂ ਪਹਿਲਾਂ ਇਸ ਤਰ੍ਹਾਂ ਜਿੰਨੀ ਜਿੰਨੀ ਲੈਂਥ ਆ ਓਨੀ ਉਤਾਰ ਲੈਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਲੈਂਥ ਉਤਾਰ ਲਿਓ। ਆ ਲਓ ਜੀ, ਹੁਣ ਤੁਸੀਂ ਇਸ ਚੀਜ਼ ਦੇ ਵਿੱਚ ਨਾ ਉਜ ਆਹੋ ਹੋ ਜਿਓ। ਆਹ ਦੇਖੋ, ਆਹ ਵਾਲੀ ਜਿਹੜੀ ਮਾਰਕਿੰਗ ਆ ਇਹ ਨਹੀਂ ਗੀ, ਆਹ ਵਾਲੀ ਨਹੀਂ ਗੀ, ਆਹ ਵਾਲੀ ਮਾਰਕਿੰਗ ਆ ਪਹਿਲੇ ਪੱਲੇ ਦੀ ਜਿਹੜੀ ਕਟਾਈ ਕੀਤੀ ਵੀ ਆਪਣੀ ਆਹ ਇਸ ਤੱਕ ਕੀਤੀ ਹੋਈ ਆ, ਠੀਕ ਹੈ। ਹਾਂ ਦੇਖ ਰਿਹਾ ਨਾ, ਇੱਥੇ ਕਟਾਈ ਕੀਤੀ ਹੋਈ ਆ। ਇੱਥੋਂ ਤੋਂ ਬਾਅਦ ਤੁਸੀਂ ਦੋ ਇੰਚ ਇੱਥੋਂ ਅੱਗੇ ਲੈ ਕੇ ਇੱਥੋਂ ਝੋਲੀ ਦਾ ਇਹਦੇ ਆਹ ਝੋਲੀ ਦੀ ਮਾਰਕਿੰਗ ਤੋਂ ਉੱਤੋਂ ਦੋ ਇੰਚ ਅੱਗੇ ਲੈ ਕੇ ਇਸ ਤਰ੍ਹਾਂ ਗਲਾਈ ਪਾ ਦੇਣੀ ਆ, ਤਾਂ ਗਲਾਈ ਪਾ ਕੇ ਇਸ ਤਰ੍ਹਾਂ ਮਿਲਾ ਦੇਣਾ, ਓਕੇ ਜੀ। ਫਿਰ ਇਹਦੀ ਕਟਾਈ ਕਰ ਦੇਣੀ ਆ ਤੁਸੀਂ, ਧਿਆਨ ਨਾਲ ਰੱਖਿਓ ਇਸ ਚੀਜ਼ ਦਾ। ਆ ਲਓ ਜੀ, ਐਕਸਟਰਾ ਕੱਪੜਾ ਜਿਹੜਾ ਆਪਾਂ ਪਾਸੇ ਰੱਖ ਦਿੱਤਾ, ਇਹਦੀ ਆਪਾਂ ਬੈਲਟ ਲਗਾਵਾਂਗੇ ਉੱਪਰ। ਸਭ ਤੋਂ ਪਹਿਲਾਂ ਇੱਧਰਲੇ ਪਾਸੇ ਦੀ ਕਟਾਈ ਕਰ ਲਿਓ ਤੁਸੀਂ, ਜਿਹੜੇ ਪਾਸੇ ਕੋਈ ਵੀ ਆਪਾਂ ਵਾਧ ਘਾਟ ਨਹੀਂ ਰੱਖੀ, ਠੀਕ ਹੈ ਜੀ। ਚਲਦੀ ਚਲਦੀ ਵੀਡੀਓ ਵੀਰੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣਾ ਚੈਨਲ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਦੇ ਨਾਲ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਤੁਹਾਡਾ ਆਪਣੇ ਚੈਨਲ ਨੂੰ ਇੰਨਾ ਪਿਆਰ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਹਨਾ। ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਆਹ ਵਾਲਾ ਬੈਕ ਦਾ ਜਿਹੜਾ ਪੱਲਾ ਇਸ ਤਰ੍ਹਾਂ ਇੰਨਾ ਵੱਧ ਕੱਟਿਆ ਜਾਣਾ, ਇਸ ਤਰ੍ਹਾਂ ਲਗਾਇਓ ਇੱਥੋਂ ਕੈਂਚੀ।
ਓਕੇ ਜੀ, ਇਸ ਤਰ੍ਹਾਂ ਰੱਖਦੇ ਹੋਏ ਇੱਥੋਂ ਜਿੰਨਾ ਆਪਾਂ ਵੱਧ ਕੱਟਿਆ ਝੋਲੀ ਦਾ, ਇਸ ਤਰ੍ਹਾਂ ਕੱਟ ਪਾ ਦੋਗੇ। ਠੀਕ ਹੈ ਜੀ। ਆ ਬੈਕ ਦਾ ਪੱਲਾ, ਫਰੰਟ ਦਾ ਪੱਲਾ, ਇਸ ਤਰ੍ਹਾਂ ਜਦੋਂ ਆਪਾਂ ਸਟਿਚਿੰਗ ਕਰਾਂਗੇ ਉਹ ਵੀ ਚੀਜ਼ ਦੱਸਾਂਗੇ ਤੁਹਾਨੂੰ। ਠੀਕ ਹੈ। ਅੱਗੇ ਇਹਦੀ ਜਿਹੜਾ ਆਹ ਵਾਲਾ ਕੱਪੜਾ, ਇਸ ਚੀਜ਼ ਦੇ ਵਿੱਚੋਂ ਆਪਾਂ ਕੱਪੜਾ ਕੱਢਾਂਗੇ ਲੰਬਾ, ਇਸ ਤਰ੍ਹਾਂ ਆਪਾਂ ਨੂੰ ਪੱਟੀ ਚਾਹੀਦੀ ਆ ਤੇ ਉਹ ਵਾਲੀ ਪੱਟੀ ਦੀ ਇਸ ਤਰ੍ਹਾਂ ਇੱਕ ਪੱਲੇ ਦੀ ਬੈਲਟ ਲਗਾ ਦਾਂਗੇ, ਫਿਰ ਦੂਸਰੇ ਪੱਲੇ ਦੀ। ਉਹਦੀ ਵੀ ਮੈਂ ਤੁਹਾਨੂੰ ਕਟਾਈ ਕਰਨ ਦਾ ਤਰੀਕਾ ਦੱਸ ਦਿੰਦੀ ਹਾਂ। ਬੈਲਟ ਦਾ ਕੱਪੜਾ ਕਿਸ ਤਰ੍ਹਾਂ ਕੱਟਣਾ, ਦੇਖੋ ਡਬਲ ਫੋਲਡਿੰਗ ਕੱਪੜਾ ਹੋਊਗਾ। ਡਬਲ ਫੋਲਡਿੰਗ ਕੱਪੜਾ ਤਿੰਨ ਤਿੰਨ ਇੰਚ ਦਾ ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਓਕੇ, ਇਸ ਤਰ੍ਹਾਂ ਡਬਲ ਫੋਲਡਿੰਗ ਆ ਇਹ ਤਿੰਨ ਇੰਚ, ਸਿੰਗਲ ਫੋਲਡਿੰਗ ਛੇ ਇੰਚ, ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਕੱਪੜਾ ਕੱਟ ਲਿਓ। ਆਪਾਂ ਨੂੰ ਉਹ ਚਾਹੀਦਾ, ਆਪਾਂ ਸਾਢੇ ਗਿਆਰਾਂ ਤੇ ਮਾਰਕਿੰਗ ਕੀਤੀ ਸੀ, ਬਾਰਾਂ, ਗਿਆਰਾਂ, ਗਿਆਰਾਂ, ਬਾਈ, ਸਾਢੇ ਕੁ ਗਿਆਰਾਂ ਬਾਈ ਚਾਹੀਦਾ। ਆਹ ਦੇਖ ਲਿਓ, ਫੀਤਾ ਮਾਰ ਲਿਓ ਇਸ ਤਰ੍ਹਾਂ। ਆਪਣੇ ਕੋਲੇ ਤੇਈ ਆ, ਤੇਈ ਤੇ ਇਸ ਤਰ੍ਹਾਂ ਇੱਕ ਪੱਟੀ ਤਾਰ ਲਿਓ ਤੇਈ ਇੰਚ ਦੀ ਲੈਂਥ ਵਾਲੀ। ਓਕੇ ਜੀ, ਇਸ ਤਰ੍ਹਾਂ ਇਸ ਤਰ੍ਹਾਂ ਹੀ ਇੱਕ ਪੱਟੀ ਉਤਾਰ ਲਿਓ, ਇਸ ਤਰ੍ਹਾਂ ਦੂਸਰੀ ਪੱਟੀ ਉਤਾਰ ਲੈਣੀ ਹੈ। ਫਿਰ ਬੋਕਰਮ ਮੜਨੀ ਹੈ ਮੂਹਰਲੇ ਪੱਲੇ ਦੇ ਵਿੱਚ ਤੇ ਬੈਕ ਦੇ ਪੱਲੇ ਦੇ ਵਿੱਚ ਲਾਸਕਟ ਪਾਵਾਂਗੇ। ਉਹ ਅੱਗੇ ਹੋ ਸਕਦਾ ਤਾਂ ਮੈਂ ਤੁਹਾਨੂੰ ਵੀਡੀਓ ਦੇਵਾਂਗੇ। ਠੀਕ ਹੈ ਜੀ, ਵੀਡੀਓ ਬਣ ਸਕੀ ਤਾਂ ਆਪਾਂ ਜ਼ਰੂਰ ਤੁਹਾਨੂੰ ਅਪਲੋਡ ਕਰਾਂਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਕਿਤੋਂ ਵੀ ਨਾ ਸਮਝ ਆਈ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂਗੀ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।